ਉਹ ਵੀ ਕਿਸੇ ਮਾਂ ਦੇ ਬਲੀ ਪੁੱਤ ਨੇ। ਬਾਈ ਢਿੱਲੋਂ ਬਾਉਂਸਰ ਕੋਲ, ਰਿੰਕੂ ਜੱਗੀ ਸਰਪੰਚ ਕੋਲ ਆਉਣ। ਘੋੜੇ ਇੱਥੇ ਲੈ ਕੇ ਆਓ ਜਿੱਥੇ ਮੈਂ ਬੋਲਦਾ ਪਿਆ। ਜੱਗਾ ਅਲਗੋਂ ਕੋਠੀ ਇੱਥੇ ਖੜੇ ਕਰੋ। ਆ ਕੈਮਰਾਮੈਨ ਆ ਜਾਣਾ। ਕਬੱਡੀ ਜੰਕਸ਼ਨ, ਕਬੱਡੀ ਆਸਟ੍ਰੇਲੀਆ। ਪਹਿਲਾ ਬੈਸਟ ਰੇਡਰ ਜਾਫੀ ਆਉਣ ਦੋਵੇਂ। ਰਿੰਕੂ ਜੱਗੀ ਸਰਪੰਚ ਘੋੜਿਆਂ ਦੇ ਸਪਾਂਸਰ ਨਾਲ ਹੋ ਜਾਣਾ। ਗੋਲਡੀ ਭਾਜੀ ਕਿੱਥੇ ਨੇ? ਰਜੇਸ਼ ਰੰਗਾ ਜੀ ਤੇ ਕਾਕਾ ਸਰਪੰਚ। ਅੰਬਾ ਜੀ, ਲਿਆਓ ਬੈਸਟ ਰੇਡਰ। ਬੈਸਟ ਜਾਫੀ ਵੀ ਆਵੇ। ਵਾਹਿਗੁਰੂ ਆ ਜਾ ਯਾਰ, ਟਾਸ ਕਰਨੀ ਜੇ ਟਾਸ ਕਰਨੀ ਕਹਿੰਦੇ ਕਰ ਲਓ, ਕੋਈ ਗੱਲ ਨਹੀਂ। ਵਾਹਿਗੁਰੂ ਦੱਸਦਾ।
ਕਰਾ ਦੋ, ਕਰਾ ਦੋ, ਕਰਾ ਦੋ।
ਇੱਕ ਮਿੰਟ।
ਉਹ ਕਰਾ ਦੋ, ਟਾਸ ਕਰਾ ਦੋ ਯਾਰ, ਕਰਾ ਦੋ। ਜਿਹਨੂੰ ਕਾਲਾ ਗਿਆ ਕਾਲਾ ਗਿਆ, ਜਿਹਨੂੰ ਗੋਰਾ ਗਿਆ ਗੋਰਾ ਗਿਆ।
ਉਹ ਭਰਾਵਾ, ਖੁਸ਼ ਕਰ ਦੋ ਮੁੰਡਿਆਂ ਨੂੰ। ਹਾਂ ਹਾਂ, ਇੱਕ ਮਿੰਟ, ਇੱਕ ਮਿੰਟ। ਦੇਖਿਆ ਜਰਾ। ਓ ਯਾਰ, ਇਹਨਾਂ ਨੇ ਘੋੜੇ ਭਜਾ ਹੀ ਦੇਣੇ ਵਿੱਚ ਮੈਨੂੰ ਲੱਗਦਾ। ਰਿੰਕੂ ਜੱਗੀ ਜੀ, ਨਬੇੜੋ, ਇਦਾਂ ਨਹੀਂ ਕੰਮ ਨਿਬੜਨਾ। ਜੰਨ ਪਰਾਂ ਹੋ ਜਾ, ਟੋਪੀ ਪਾਈ ਸਾਈਡ ਤੇ। ਦੀਪ, ਦੀਪ ਹੋ ਗਿਆ ਕਲੀਅਰ। ਰੇਡਰ ਦਾ ਚਿੱਟਾ ਘੋੜਾ ਤੇ ਕਾਲਾ ਵਾਹਿਗੁਰੂ ਸੀਚੇ ਹੋਇਆ। ਤਾੜੀ ਮਾਰੋ ਯਾਰ ਖੁੱਲ ਕੇ ਜ਼ੋਰਦਾਰ। ਜਿਹੜਾ ਚਿੱਟਾ ਘੋੜਾ ਮਾਝੇ ਨੂੰ ਜਾਵੇਗਾ, ਬੈਸਟ ਰੇਡਰ ਦੀਪ ਦਬੁਰਜੀ। ਉਹ ਯਾਰ, ਇੱਕ ਮਿੰਟ, ਮੇਰੀ ਬੇਨਤੀ ਯਾਰ, ਜੇਬਾਂ ਸਾਂਭ ਲਓ ਆਪਣੀਆਂ।